ਹਮੇਸ਼ਾ ਆਪਣੇ ਪੰਜਾਬੀਆਂ ਵਾਸਤੇ ਅਸੀਂ ਇੱਥੇ ਵੀ ਜਦੋਂ ਫਿਰਦੇ ਹੁੰਦੇ ਹਾਂ ਨਾ, ਮੈਂ ਦੁਬਈ 'ਚ ਹੋਣਾ ਸੀ, ਇੱਥੇ ਵੀ ਜਦੋਂ ਫਿਰਦੇ ਹੁੰਦੇ ਕੋਈ ਸਰਦਾਰ ਵੇਖੀਏ, ਮੈਂ ਟੈਕਸੀ ਚਲਾਉਂਦਾ, ਮੈਂ ਭਵਾ ਕਿਸੇ ਇੰਡੀਅਨ ਨੂੰ ਦੂਜੇ ਨੂੰ ਭਾਵਾ ਨਾ ਮੈਂ ਵੇਖਾਂ ਨਾ ਪੰਜਾਬੀ ਹੈ, ਕੜਾ ਪਾਇਆ ਹੱਥ 'ਚ ਜਾਂ ਪੱਗ ਬੰਨੀ ਹੈ। ਅਸੀਂ ਇਹ ਦੋ ਵੇਖੀ ਦਾ ਭਵਾ ਜੋ ਮਰਜ਼ੀ ਹੋਵੇ, ਸਾਨੂੰ ਫੈਨ ਪੈਂਦਾ ਪੈ ਜੇ, ਅਸੀਂ ਬੰਦਾ ਚੱਕ ਲਈਦਾ, ਬਹਿ ਯਾਰ ਤੂੰ ਬਹਿ, ਬਾਕੀ ਦੁਨੀਆ ਦੀ ਖੈਰ ਆ, ਤੈਨੂੰ ਲੈ ਕੇ ਚੱਲੀਏ ਜਿੱਥੇ ਤੂੰ ਜਾਣਾ।
ਚੜ੍ਹਦੀ ਕਲਾ।
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਜਿਹੜੇ ਮੁਸਲਮਾਨ ਖੁਦ ਦਰਬਾਰ ਸਾਹਿਬ ਜਾਂਦੇ ਨੇ, ਜਿਹੜੇ ਮੁਸਲਮਾਨ ਖੁਦ ਦਰਬਾਰ ਸਾਹਿਬ ਜਾ ਕੇ, ਗੁਰਦੁਆਰੇ ਜਾ ਕੇ ਲੰਗਰ ਛਕਦੇ ਨੇ, ਉਹ ਕਿਸ ਤਰ੍ਹਾਂ ਹਮਲਾ ਕਰ ਸਕਦੇ ਨੇ ਦਰਬਾਰ ਸਾਹਿਬ ਤੇ? ਇਹ ਸਾਜ਼ਿਸ਼ ਕੀਤੀ ਜਾ ਰਹੀ, ਇੱਕ ਨੈਰੇਟਿਵ ਸੈੱਟ ਕੀਤਾ ਜਾ ਰਿਹਾ, ਸਿੱਖਾਂ ਨੂੰ ਮੁਸਲਮਾਨਾਂ ਦੇ ਖਿਲਾਫ ਕਰ ਦਿਓ, ਮੁਸਲਮਾਨਾਂ ਨੂੰ ਸਿੱਖਾਂ ਦੇ ਖਿਲਾਫ ਕਰ ਦਿਓ, ਤੇ ਇਹ ਜੰਗ ਦਾ ਮਾਹੌਲ ਜਿਹੜਾ ਹੈ ਨਾ, ਇਹ ਆਪਸ ਦੇ ਅੰਦਰ ਹੀ ਲੜਦੇ ਰਹਿਣ। ਲੇਕਿਨ ਹੁਣ ਹਰ ਇੱਕ ਬੰਦੇ ਨੂੰ ਪਤਾ ਚੱਲ ਗਿਆ ਕਿ ਮੋਦੀ ਜਿਸ ਤਰ੍ਹਾਂ ਨੈਰੇਟਿਵ ਸੈੱਟ ਕਰਦਾ ਹੋਇਆ, ਐਕਸਪੋਜ਼ ਹੋਇਆ ਐਡੀ ਕੋ ਗੰਦੀ ਤਰ੍ਹਾਂ। ਇੱਕ ਮੁਸਲਮਾਨ ਹੈ ਜਿਹਦਾ ਫੋਨ ਆਇਆ ਸਰਦਾਰ ਜੀ ਨੂੰ ਕਿ ਮੁਸਲਮਾਨ ਕਿਸ ਤਰ੍ਹਾਂ ਦਰਬਾਰ ਸਾਹਿਬ ਤੇ ਹਮਲਾ ਕਰ ਸਕਦੇ ਨੇ, ਜਦਕਿ ਉਹ ਖੁਦ ਦਰਬਾਰ ਸਾਹਿਬ ਜਾਂਦੇ ਨੇ। ਕਦੀ ਸੁਣਿਆ ਕੋਈ ਮੁਸਲਮਾਨ ਮੰਦਰ ਗਿਆ ਹੋਵੇ? ਤੁਸੀਂ ਕਦੀ ਨਹੀਂ ਸੁਣੋਗੇ। ਦੁਬਈ ਦੇ ਅੰਦਰ ਇੱਕ ਮੁਸਲਮਾਨ ਹੈ, ਉਹ ਇਹ ਕਹਿ ਰਿਹਾ ਹੈ ਕਿ ਅਸੀਂ ਸਿੱਖਾਂ ਦੇ ਨਾਲ ਕਿੰਨਾ ਪਿਆਰ ਅਸੀਂ ਕਰਨੇ ਹਾਂ, ਅਸੀਂ ਸਿੱਖਾਂ ਨੂੰ ਦੇਖ ਕੇ ਅਸੀਂ ਸਿੱਖਾਂ ਦੀ ਕਿੰਨੀ ਕੁ ਰਿਸਪੈਕਟ ਕਰਨੇ ਆ। ਇਹ ਹੋ ਹੀ ਨਹੀਂ ਸਕਦਾ ਕਿ ਪਾਕਿਸਤਾਨ ਦੇ ਲੋਕ, ਪਾਕਿਸਤਾਨ ਦੀ ਆਵਾਮ, ਪਾਕਿਸਤਾਨ ਦੀ ਫੌਜ ਜਿਹੜੀ ਹੈ ਉਹ ਹਮਲਾ ਕਰੇ, ਉਹ ਗਲਤ ਸੋਚੇ ਸਿੱਖਾਂ ਨੂੰ ਲੈ ਕੇ ਜਾਂ ਫਿਰ ਦਰਬਾਰਾਂ ਤੇ ਜਾਂ ਗੁਰਦੁਆਰਿਆਂ ਨੂੰ ਲੈ ਕੇ। ਕੀ ਗੱਲਬਾਤ ਕਰ ਰਹੇ ਨੇ ਇਸ ਮੁਤਲਕ ਅੱਜ ਦੀ ਵੀਡੀਓ ਲਵਾ ਦਿੰਦੇ ਹਾਂ। ਵੀਡੀਓ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਚ ਜਾ ਕੇ ਵੇਖੋ ਕਿੱਡਾ ਮੁਸਲਮਾਨ ਫਿਰਦਾ ਉੱਥੇ।
ਮੁਸਲਮਾਨ ਇਹ ਗੱਲ ਕਰ ਰਿਹਾ ਹੈ, ਪੰਜਾਬੀ ਮੁਸਲਮਾਨ ਗੁਰਦੁਆਰੇ ਜਾਂਦੇ ਨੇ।
ਤੇ ਕਦੀ ਮੁਸਲਮਾਨ ਨਹੀਂ ਕਦੀ ਮੰਦਰ ਵੜਿਆ, ਲੇਕਿਨ ਗੁਰਦੁਆਰੇ ਜਾਂਦਾ। ਤੇ ਇਹ ਕਿੱਦਾਂ ਹੋ ਸਕਦਾ ਕਿ ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਤੇ ਪਾਕਿਸਤਾਨ ਆ ਕੇ ਅਟੈਕ ਕਰ ਜਾਵੇ?
ਜਿਹੜੇ ਮੁਸਲਮਾਨ ਗੁਰਦੁਆਰੇ ਜਾਂਦੇ ਨੇ, ਉਹ ਕਿਵੇਂ ਹਮਲਾ ਕਰਨਗੇ ਗੁਰਦੁਆਰੇ?
ਇਹ ਸਾਰਾ ਪ੍ਰੋਪੇਗੈਂਡਾ ਕੀਤਾ ਜਾ ਰਿਹਾ ਨਾ ਇੰਡੀਅਨ ਖੁਫੀਆ ਏਜੰਸੀਆਂ ਵੱਲੋਂ, ਇੰਡੀਅਨ ਸਟੇਟ ਵੱਲੋਂ।
ਉਹ ਨਹੀਂ ਕਰ ਸਕਦੇ। ਮੈਂ ਕਿ ਤੁਸੀਂ ਸੁਣਿਆ ਕਦੀ ਪਾਕਿਸਤਾਨੀ ਮੁਸਲਮਾਨ ਮੰਦਰ ਦੇ ਵਿੱਚ ਗਏ ਨੇ?
ਹਾਂਜੀ, ਅਸੀਂ ਆਪ ਸ਼ੌਕ ਹੋ ਗਏ ਜਦੋਂ ਰਾਤ ਨੂੰ ਖਬਰਾਂ ਆਉਣੀਆਂ ਸ਼ੁਰੂ ਹੋਈਆਂ, ਅਸੀਂ ਆਪ ਸ਼ੌਕ ਹੋ ਗਏ ਤੇ ਪਾਕਿਸਤਾਨ ਨੇ ਐ ਕਰਤਾ, ਇਹ ਤੇ ਹੋ ਨਹੀਂ ਸਕਦਾ।
ਕਦੀ ਨਹੀਂ ਸੁਣੋਗੇ।
ਜੰਗ ਦੇ ਮਾਹੌਲ ਵਿੱਚ ਵੀ ਪਾਕਿਸਤਾਨ ਨੇ ਤੇ ਸਰਦਾਰਾਂ ਵਾਸਤੇ ਰਾਹ ਨਹੀਂ ਬੰਦ ਕੀਤੇ।
ਪਾਕਿਸਤਾਨ ਦੇ ਮੁਸਲਮਾਨ ਗੁਰਦੁਆਰੇ ਜਾਂਦੇ ਨੇ ਕਿਉਂਕਿ ਇੱਕ ਮੁਹੱਬਤ ਹੈ, ਇੱਕ ਅਲੱਗ ਲੈਵਲ ਦਾ ਇਹਤਰਾਮ ਹੈ।
ਇਹ ਗੁਰਦੁਆਰਾ ਕਰਤਾਰਪੁਰ ਸਾਹਿਬ ਦਾ ਜਦੋਂ ਲਾਂਘਾ ਖੋਲਿਆ ਨਾ, ਉਸ ਤੋਂ ਬਾਅਦ ਇਹ ਨਫ਼ਰਤ ਇਹਨਾਂ ਦੇ ਮਨ ਦੇ ਵਿੱਚ ਜ਼ਹਿਰ ਪੈਦਾ ਹੋ ਗਈ ਅੰਦਰ। ਇਹ ਮੈਨੂੰ ਲੱਗਦਾ ਆਪਣੀ ਜ਼ਹਿਰ ਨਾਲ ਆਪੇ ਹੀ ਮਰ ਜਾਣਾ ਇਹਨਾਂ ਨੇ।
ਅਸੀਂ ਕਦੀ ਵੀ ਕਿਸੇ ਵੀ ਗੁਰਦੁਆਰੇ ਤੇ ਹਮਲਾ ਨਹੀਂ ਕਰ ਸਕਦੇ, ਨਾ ਸੋਚ ਸਕਦੇ ਹਾਂ।
ਹਾਂਜੀ, ਗੱਲ ਕਰਨ ਦਾ ਮਕਸਦ ਹੈ ਭਾਈ ਜੀ, ਅਸੀਂ ਕਦੋਂ ਤੱਕ ਪੰਜਾਬ ਆਪਸ ਵਿੱਚ ਹੀ ਲੜੀ ਜਾਵਾਂਗੇ? ਇਹਨਾਂ ਦਾ ਕੰਮ ਹੀ ਇਹ ਵਾ ਕਿ ਆਪ ਆ ਕੇ ਪਹਿਲੇ ਪੰਗਾ ਲੈ ਲੈਂਦੇ, ਫਿਰ ਬਾਅਦ ਚ ਆ ਕੇ ਸਰਦਾਰਾਂ ਨੂੰ ਅੱਗੇ ਕਰਦੇ, ਜਾਓ ਜੀ ਪੰਜਾਬੀ ਪੰਜਾਬੀਆਂ ਨਾਲ ਲੜੋ।
ਸਰਦਾਰ ਜੀ ਕਹਿੰਦੇ ਨੇ ਇਹ ਤੇ ਸਾਜ਼ਿਸ਼ ਹੈ narendra modi ਦੀ,
ਆਪ
ਬਿਲਕੁਲ।
ਜਿਹੜਾ ਪੰਜਾਬ ਨੂੰ ਪੰਜਾਬ ਦੇ ਨਾਲ ਲੜਾਉਣਾ ਚਾਹੁੰਦਾ ਹੈ।
ਤੇ ਉਹਨਾਂ 'ਚ ਹਿੰਮਤ ਕੋਈ ਨਹੀਂ ਹੁੰਦੀ। ਸਾਡੇ ਦਿਲਾਂ ਵਿੱਚ ਹਮੇਸ਼ਾ ਆਪਣੇ ਪੰਜਾਬੀਆਂ ਵਾਸਤੇ ਅਸੀਂ ਇੱਥੇ ਵੀ ਜਦੋਂ ਫਿਰਦੇ ਹੁੰਦੇ ਹਾਂ ਨਾ, ਮੈਂ ਦੁਬਈ 'ਚ ਹੋਣਾ ਸੀ, ਇੱਥੇ ਵੀ ਜਦੋਂ ਫਿਰਦੇ ਹੁੰਦੇ ਕੋਈ ਸਰਦਾਰ ਵੇਖੀਏ, ਮੈਂ ਟੈਕਸੀ ਚਲਾਉਂਦਾ, ਮੈਂ ਭਵਾ ਕਿਸੇ ਇੰਡੀਅਨ ਨੂੰ ਦੂਜੇ ਨੂੰ ਭਾਵਾ ਨਾ ਮੈਂ ਵੇਖਾਂ ਨਾ ਪੰਜਾਬੀ ਹੈ, ਕੜਾ ਪਾਇਆ ਹੱਥ 'ਚ ਜਾਂ ਪੱਗ ਬੰਨੀ ਹੈ।
ਨੇ ਕਿਹਾ ਕਿ ਅਸੀਂ ਲਾਂਘਾ ਬੰਦ ਕੀਤਾ। ਮੁਸਲਮਾਨ ਇਹ ਗੱਲ ਕਰ ਰਿਹਾ ਹੈ, ਪੰਜਾਬੀ ਮੁਸਲਮਾਨ ਗੁਰਦੁਆਰੇ ਜਾਂਦੇ ਨੇ।
ਅਸੀਂ ਇਹ ਦੋ ਵੇਖੀ ਦਾ ਭਵਾ ਜੋ ਮਰਜ਼ੀ ਹੋਵੇ, ਸਾਨੂੰ ਫੈਨ ਪੈਂਦਾ ਪੈ ਜੇ, ਅਸੀਂ ਬੰਦਾ ਚੱਕ ਲਈਦਾ, ਬਹਿ ਯਾਰ ਤੂੰ ਬਹਿ, ਬਾਕੀ ਦੁਨੀਆ ਦੀ ਖੈਰ ਆ, ਤੈਨੂੰ ਲੈ ਕੇ ਚੱਲੀਏ ਜਿੱਥੇ ਤੂੰ ਜਾਣਾ।
ਜਿਹੜੇ ਮੁਸਲਮਾਨ ਗੁਰਦੁਆਰੇ ਜਾਂਦੇ ਨੇ, ਉਹ ਕਿਵੇਂ ਹਮਲਾ ਕਰਨਗੇ ਗੁਰਦੁਆਰੇ ਤੇ? ਉਹ ਨਹੀਂ ਕਰ ਸਕਦੇ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਤੇ ਅਗਰ ਕੋਈ ਪੜ੍ਹਿਆ ਲਿਖਿਆ ਬੰਦਾ ਹੋਏਗਾ ਨਾ, ਉਹਨੂੰ ਇਸ ਚੀਜ਼ ਦਾ ਆਈਡੀਆ ਹੋਏਗਾ, ਕਿਉਂਕਿ ਦਰਬਾਰ ਸਾਹਿਬ, ਨਨਕਾਣਾ ਸਾਹਿਬ ਦੇਖ ਲਓ, ਪੰਜਾ ਸਾਹਿਬ ਦੇਖ ਲਓ, ਕਰਤਾਰਪੁਰ ਦੇਖ ਲਓ, ਪਾਕਿਸਤਾਨ ਦੇ ਅੰਦਰ ਹੀ ਹੈ ਨਾ। ਤੇ ਅਗਰ ਪਾਕਿਸਤਾਨ ਨੇ ਹਮਲਾ ਕਰਨਾ ਹੈ, ਪਹਿਲੇ ਆਪਣੇ ਕੋਲ ਕਰੇਗਾ ਜਾਂ ਦੂਸਰੇ ਪਾਸੇ ਕਰੇਗਾ? ਇਹ ਹੋ ਹੀ ਨਹੀਂ ਸਕਦਾ ਸਰਦਾਰ ਜੀ। ਮੁਸਲਮਾਨ ਜਿਹੜਾ ਬੰਦਾ ਪਾਕਿਸਤਾਨੀ, ਉਹ ਇਹ ਕਹਿ ਰਿਹਾ ਕਿ ਹੋ ਹੀ ਨਹੀਂ ਸਕਦਾ। ਕਦੀ ਤੁਸੀਂ ਸੁਣਿਆ ਨਹੀਂ ਹੋਏਗਾ ਕਿ ਕੋਈ ਮੁਸਲਮਾਨ, ਕੋਈ ਪਾਕਿਸਤਾਨੀ ਮੰਦਿਰ ਦੇ ਅੰਦਰ ਗਿਆ, ਹੋ ਹੀ ਨਹੀਂ ਸਕਦਾ, ਨੈਵਰ ਐਵਰ। ਇੱਕ ਮੁਸਲਮਾਨ ਦਰਬਾਰ ਸਾਹਿਬ ਜਾਂਦਾ, ਇੱਕ ਅਲੱਗ ਕਿਸਮ ਦਾ ਇਹਤਰਾਮ ਹੈ, ਇੱਕ ਰਿਸਪੈਕਟ ਹੈ, ਬਹੁਤ ਜ਼ਿਆਦਾ ਰਿਸਪੈਕਟ ਕਰਦੇ ਨੇ ਪਾਕਿਸਤਾਨੀ ਹੈ। ਤੇ ਤੁਸੀਂ ਦੇਖੋ ਕਿ ਪੰਜਾਬ ਨੂੰ ਪੰਜਾਬ ਦੇ ਖਿਲਾਫ ਕੀਤਾ ਜਾ ਰਿਹਾ ਹੈ।
ਕਿ ਪੰਜਾਬ ਨੂੰ ਪੰਜਾਬ ਦੇ ਨਾਲ ਲੜਾਇਆ ਜਾਏ। ਇਹ ਹੋ ਹੀ ਨਹੀਂ ਸਕਦਾ ਕਿ ਮੁਸਲਮਾਨ ਜਾਂ ਪਾਕਿਸਤਾਨੀ ਜਿਹੜੇ ਨੇ ਉਹ ਹਮਲਾ ਕਰਨ ਦਰਬਾਰ ਸਾਹਿਬ ਤੇ। ਇਹ ਮੋਦੀ ਜਿੰਨੀ ਗੰਦੀ ਤਰ੍ਹਾਂ ਐਕਸਪੋਜ਼ ਹੋ ਗਿਆ ਹੈ, ਉਹਨੂੰ ਚਾਹੀਦਾ ਹੈ ਹੁਣ ਕਿ ਤਕਰੀਬਨ ਡੁੱਬ ਕੇ ਹੀ ਮਰ ਜਾਵੇ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।